ਪ੍ਰੋਗਰਾਮ ਪਿਓਰ ਪੋਲਿਟਿਕਸ ਲੈ ਕੇ ਇੱਕ ਵਾਰੀ ਫੇਰ ਹਾਜ਼ਰ ਹਾਂ ਅਸੀਂ, ਜਿਹਦੇ 'ਚ ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ ਤੇ ਦੇਸ਼ ਦੇ ਵਿੱਚ ਹੋ ਰਹੇ ਘਟਨਾਕ੍ਰਮ ਦੇ ਬਾਰੇ। ਆਓ ਗੱਲਬਾਤ ਕਰਦੇ ਹਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕੁਝ ਖਾਸ ਖਬਰਾਂ ਜਾਂ ਕੁਝ ਖਾਸ ਗੱਲਾਂ ਜਾਂ ਕੁਝ ਖਾਸ ਸੁਰਖੀਆਂ ਜੋ ਸਾਡੇ ਸਾਹਮਣੇ ਆ ਰਹੀਆਂ ਨੇ ਇਸ ਵੇਲੇ। ਤਿੰਨ ਗੱਲਾਂ ਨੇ ਜਿਹਦੇ ਬਾਰੇ ਅਸੀਂ ਅੱਜ ਗੱਲ ਕਰਾਂਗੇ ਤੁਹਾਡੇ ਨਾਲ। ਪਹਿਲੀ ਤਾਂ ਤੁਸੀਂ ਟੈਲੀਵਿਜ਼ਨ ਸਕਰੀਨ ਦੇ ਉੱਤੇ ਜਾਂ ਮੋਬਾਈਲ ਦੀ ਸਕਰੀਨ ਦੇ ਉੱਤੇ ਦੇਖ ਹੀ ਰਹੇ ਹੋ ਕਿ ਸਾਡੇ ਕੋਲ ਦੋ ਫੋਟੋਗ੍ਰਾਫਸ ਨੇ, ਉਹਨਾਂ ਚੋਂ ਤੁਸੀਂ ਅੰਦਾਜ਼ਾ ਲਗਾ ਹੀ ਲਿਆ ਹੋਵੇਗਾ ਕਿ ਦੋ ਗੱਲਾਂ ਉਹ ਚੋਂ ਕਿਹੜੀਆਂ ਹੋ ਸਕਦੀਆਂ। ਜੀ ਹਾਂ, ਪਹਿਲੀ ਗੱਲ ਅਸੀਂ ਕਰਾਂਗੇ ਪੰਜਾਬ ਦੇ ਪਟਿਆਲਾ ਜ਼ਿਲ੍ਹੇ ਦੇ ਵਿਧਾਨ ਸਭਾ ਹਲਕੇ ਸਨੌਰ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ pathanmajra, ਜੋ ਕਿ ਆਸਟ੍ਰੇਲੀਆ ਦੌੜ ਗਏ ਨੇ, ਭੱਜ ਗਏ ਨੇ, ਉਹਦੇ ਪਿੱਛੇ ਦੀ ਸੱਚਾਈ ਆ, ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਅੱਗੋਂ ਗੱਲ ਅਸੀਂ ਕਰਾਂਗੇ ਭਾਰਤੀ ਚੋਣ ਕਮਿਸ਼ਨ ਨੇ ਪਤਾ ਲੱਗਾ ਹੈ ਕਿ ਤਰਨਤਾਰਨ ਦੀ ਐਸਐਸਪੀ ਡਾਕਟਰ ਰਵਨੀਤ ਕੌਰ ਗਰੇਵਾਲ ਹੋਣਾਂ ਨੂੰ ਸਸਪੈਂਡ ਕਰ ਦਿੱਤਾ ਹੈ। ਤੇ ਤੀਜਾ ਜਿਹੜਾ ਮੁੱਦਾ, ਤੀਜੀ ਜਿਹੜੀ ਗੱਲ ਅਸੀਂ ਲੈ ਕੇ ਤੁਹਾਡੇ ਨਾਲ ਜੁੜਾਂਗੇ, ਉਹ ਹੈ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਲਈ ਜਿਹੜੀਆਂ ਗੱਡੀਆਂ ਲਈਆਂ ਗਈਆਂ ਸੀ, ਉਹਦੇ ਬਾਰੇ ਜਿਹੜੇ ਜਾਂਚ ਦੇ ਹੁਕਮ ਹੋਏ ਨੇ ਉਹਦੇ ਬਾਰੇ। ਸੋ ਰੋਜ਼ ਦੀ ਤਰ੍ਹਾਂ ਸਾਡੇ ਨਾਲ ਮੌਜੂਦ ਨੇ raman meer ਜੀ, ਐਡੀਟਰ ਇਨ ਚੀਫ Khabristan news network. ਆਓ ਜੁੜਦੇ ਹਾਂ ਜੀ। ਰਮਨ ਜੀ, ਬਹੁਤ ਬਹੁਤ ਸਵਾਗਤ ਸਾਡੇ ਇਸ ਪ੍ਰੋਗਰਾਮ ਦੇ ਵਿੱਚ।
Thank you, thank you Gurinder ਜੀ, ਧੰਨਵਾਦ।
ਜੀ। ਸੋ ਰਮਨ ਜੀ, ਜਦੋਂ ਅਸੀਂ ਪਹਿਲੀ ਗੱਲ ਲੈ ਕੇ ਚੱਲਦੇ ਹਾਂ ਤਾਂ ਜਿਹਦੇ 'ਚ ਆਸਟ੍ਰੇਲੀਆ ਜਾਣ ਦਾ pathanmajra ਦਾ ਮੁੱਦਾ ਸਾਹਮਣੇ ਆ ਰਿਹਾ, ਜਾਨ ਤੋਂ ਮਾਰਨ ਦੀ ਧਮਕੀ, ਗਲਤ ਤਰੀਕੇ ਦੇ ਨਾਲ ਫਸਾਉਣ ਦੀਆਂ ਗੱਲਾਂ, ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਕਿਵੇਂ ਦੇਖਦੇ ਹੋ?
ਇਹ pathanmajra ਜੀ ਪਿਛਲੇ ਉਦੋਂ ਤੋਂ ਚਰਚਾ 'ਚ ਨੇ ਜਦੋਂ ਤੋਂ ਇਹ ਸਰਕਾਰ ਦੇ ਖਿਲਾਫ ਜਦੋਂ ਦਾ ਝੰਡਾ ਚੁੱਕਿਆ ਇਹਨਾਂ ਨੇ। ਯਾਦ ਹੋਣਾ ਬਈ ਜਦੋਂ ਹੜ੍ਹ ਆਏ ਸਨ, ਉਸ ਦੌਰਾਨ ਇਹ ਇੱਕ ਲਾਈਵ ਹੋਏ ਸਨ, ਇੱਕ ਪੱਤਰਕਾਰਾਂ ਨਾਲ ਗੱਲ ਕੀਤੀ ਸੀ, ਉਹਦੇ ਵਿੱਚ ਇਹਨਾਂ ਨੇ ਆਪਣੀ ਸਰਕਾਰ ਤੇ ਉਂਗਲੀ ਚੱਕਤੀ ਸੀ ਔਰ ਆਪਣੇ ਸਰਕਾਰ ਨੂੰ ਜਦੋਂ ਇਹਨਾਂ ਨੇ ਕਟਘਰੇ 'ਚ ਖੜੇ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਦੇ ਖਿਲਾਫ ਨਾ ਇੱਕ ਸ਼ਿਕਾਇਤ ਦਰਜ ਹੋਈ ਸੀ 2022 'ਚ। ਉਸ ਸ਼ਿਕਾਇਤ ਤੇ ਫਿਰ FIR ਦਰਜ ਹੋ ਗਈ। ਫਿਰ ਅਚਾਨਕ ਖਬਰ ਆਉਂਦੀ ਹੈ ਕਿ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਨ ਗਈ ਤੇ ਉਸ ਦੌਰਾਨ ਇਹ ਫਰਾਰ ਹੋ ਗਏ। ਫਿਰ ਉਸ ਤੋਂ ਬਾਅਦ pathanmajra ਨੇ ਇੱਕ ਵੀਡੀਓ ਪਾਈ ਔਰ ਵੀਡੀਓ ਪਾ ਕੇ ਦੱਸਿਆ ਕਿ ਪੁਲਿਸ ਮੇਰਾ ਐਨਕਾਊਂਟਰ ਕਰਨਾ ਚਾਹੁੰਦੀ ਸੀ, ਇਸ ਕਰਕੇ ਮੈਂ ਆਪਣੀ ਜਾਨ ਬਚਾ ਕੇ ਭੱਜਿਆ। ਔਰ ਕੱਲ੍ਹ ਹੀ ਖਬਰ ਆਈ ਸੀ ਕਿ ਇਹਨਾਂ ਦਾ ਲੁੱਕ ਆਊਟ ਨੋਟਿਸ ਜਾਰੀ ਹੋਇਆ ਔਰ ਅੱਜ ਇਹਨਾਂ ਦੀ ਖਬਰ ਆ ਗਈ ਹੈ ਵੀ ਆਸਟ੍ਰੇਲੀਆ ਪਹੁੰਚ ਗਏ ਨੇ। ਉੱਥੇ ਉਹਨਾਂ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤਾ। ਇੰਟਰਵਿਊ ਦੇ ਵਿੱਚ ਉਹ ਕੁੱਲ ਮਿਲਾ ਕੇ aam aadmi party ਦੇ ਖਿਲਾਫ ਖੂਬ ਭੜਾਸ ਕੱਢੀ ਉਹਨਾਂ ਆਪਣੀ। ਇੱਕ ਕਰਕੇ ਉਹਨਾਂ ਨੇ bhagwantmann, ਸੀਐਮ bhagwantmann, ਅਰਵਿੰਦ ਕੇਜਰੀਵਾਲ ਔਰ ਪਾਰਟੀ ਦੇ ਇੰਟਰਨਲ ਜੋ ਵੀ ਪ੍ਰੋਸੈਸ ਨੇ ਉਹ ਸਾਰਿਆਂ ਤੇ ਸਵਾਲ ਚੁੱਕਿਆ। ਕਿਹਾ ਵੀ ਪਾਰਟੀ ਦੇ ਵਿੱਚ ਕੁਝ ਵੀ ਠੀਕ ਨਹੀਂ ਚੱਲ ਰਿਹਾ, ਐਮਐਲਏ ਡੰਮੀ ਨੇ ਔਰ ਸਿਰਫ ਦਿੱਲੀ ਦੀ ਚੱਲਦੀ ਹੈ, ਜਿਹਨੇ ਕੰਮ ਕਰਵਾਉਣਾ ਹੁੰਦਾ ਦਿੱਲੀ ਪਹੁੰਚ ਜਾਂਦਾ ਔਰ ਐਮਐਲਏ ਸਿਰਫ ਇੱਕ ਕਠਪੁਤਲੀ ਬਣ ਕੇ ਰਹਿ ਗਏ ਹੋਏ ਨੇ। ਤੇ ਬਾਅਦ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਜਦੋਂ ਮੇਰੀ ਜ਼ਮਾਨਤ ਹੋ ਜਾਏਗੀ ਮੈਂ ਵਾਪਸ ਆਪਣੇ ਹਲਕੇ 'ਚ ਜ਼ਰੂਰ ਆਵਾਂਗਾ। ਔਰ ਇਹ ਸਾਰੀਆਂ ਗੱਲਾਂ ਉਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ 'ਚ ਕਿਹਾ।
ਆਈਏਐਸ ਕ੍ਰਿਸ਼ਨ ਕੁਮਾਰ ਬਾਰੇ ਵੀ ਉਹਨਾਂ ਨੇ।
ਹਾਂ, ਪਹਿਲੀ ਜਿਹੜੀ ਉਹਨਾਂ ਨੇ ਕਹਿ ਲਓ ਕਿ ਸੂਈ ਚੁੱਕੀ ਸੀ ਨਾ, ਪਹਿਲੀ ਜਿਹੜੀ ਉਂਗਲ ਚੁੱਕੀ ਸੀ, ਪਹਿਲੀ ਜਿਹੜੀ ਸੂਈ ਰੱਖੀ ਸੀ, ਉਹ ਉਹਨਾਂ ਦੇ ਖਿਲਾਫ ਹੀ ਰੱਖੀ ਸੀ। ਪਟਿਆਲੇ ਹਰ ਸਾਲ ਵੈਸੇ ਤੇ ਜਦੋਂ ਬਾੜ ਆਉਂਦੀ ਹੈ, ਹੜ੍ਹ ਆਉਂਦੇ ਨੇ ਤੇ ਪਟਿਆਲੇ ਪਾਣੀ ਚੜ੍ਹਦਾ, ਲੇਕਿਨ ਇਸ ਵਾਰ ਕੁਝ ਪਾਣੀ ਵੀ ਜ਼ਿਆਦਾ ਆਇਆ ਤੇ ਜਦੋਂ ਹਾਲਾਤ ਥੋੜ੍ਹੇ ਮਾੜੇ ਹੋਏ ਤੇ ਫਿਰ ਉਹਨਾਂ ਨੇ ਉਹਨਾਂ ਤੇ ਇਹ ਕਹਿ ਕੇ ਆਰੋਪ ਲਗਾਏ ਸੀ ਕਿ ਇਹਨਾਂ ਨੇ ਸਾਨੂੰ ਮਤਲਬ ਸਾਡੀ ਗੱਲ ਨਹੀਂ ਸੁਣੀ ਔਰ ਸਾਡੀ ਗੱਲ ਨਾ ਸੁਣਨ ਕਰਕੇ ਹੀ ਪਟਿਆਲੇ 'ਚ ਇਸ ਵੇਲੇ ਦਿੱਕਤ ਆਈ ਹੈ।
ਠੀਕ ਹੈ।
ਇਹਨਾਂ ਦੀ ਕੋਈ ਸਥਿਤੀ ਬਣੀ ਸੀ। ਔਰ ਉਹ ਤਾਂ ਖੈਰ ਇੱਕ ਕਹਿ ਲਓ ਕਿ ਮੈਨੂੰ ਲੱਗਦਾ ਕਿ ਇਹਨਾਂ ਦਾ ਆਪਣਾ ਇੱਕ ਸ਼ੁਰੂਆਤ ਸੀ ਜੋ ਆਪਣੀ ਸਰਕਾਰ ਦੇ ਖਿਲਾਫ ਬੋਲਣਾ ਸੀ ਤੇ ਕਿਤੋਂ ਤੇ ਸ਼ੁਰੂਆਤ ਕਰਨੀ ਸੀ, ਔਰ ਇਹਨਾਂ ਨੇ ਉਹਨਾਂ ਤੇ ਆਪਣੇ ਉਂਗਲ ਚੱਕੀ ਤੇ ਸਰਕਾਰ ਨੇ ਫਿਰ ਇਹਨਾਂ ਵੱਲ ਥੋੜ੍ਹੇ ਆਪਣੇ ਕੀ ਕਹਿੰਦੇ ਨੇ ਆਪਣਾ ਰਵੱਈਆ ਸਖਤ ਕਰ ਦਿੱਤਾ। ਉਸ ਤੋਂ ਬਾਅਦ ਜੋ ਸਾਰਾ ਕੁਝ ਹੋਇਆ, ਫਿਰ ਅਚਾਨਕ ਹੀ ਹੁਣ ਸੁਰਖੀਆਂ 'ਚ ਫਿਰ ਦੁਬਾਰਾ ਆ ਗਏ ਨੇ। ਔਰ ਇਹ ਜਿਹੜਾ ਮਸਲਾ ਮੈਨੂੰ ਲੱਗਦਾ ਕਿ ਇਹ ਜਿਹੜੀ ਇੰਟਰਵਿਊ ਪਲਾਨਡ ਹੋਈ ਹੈ ਜਾਂ ਉਹ ਆਸਟ੍ਰੇਲੀਆ ਤੇ ਹਲੇ ਕੱਲ੍ਹ ਤੇ ਪਹੁੰਚੇ ਨਹੀਂ ਹੋਣੇ, ਪਰ ਇਹ ਸਤੰਬਰ ਦਾ ਮਸਲਾ ਕਰੀਬ 2 ਮਹੀਨੇ ਹੋ ਗਏ, 2-2.5 ਮਹੀਨੇ। ਮੈਨੂੰ ਲੱਗਦਾ ਕਿ ਉਦੋਂ ਹੀ ਜਦੋਂ ਮਾਮਲਾ ਹੋਇਆ ਸੀ ਉਦੋਂ ਬਾਅਦ ਹੀ ਉਹ ਬਾਹਰ ਚਲੇ ਗਏ ਸਨ। ਇਹ ਇੰਟਰਵਿਊ
ਅੱਛਾ, ਉਹ ਜਿਹੜਾ ਇੱਕ ਮਹਿਲਾ ਦਾ ਉਹ ਆ ਰਿਹਾ ਵੀ ਜੀ ਸ਼ਾਦੀ ਦਾ ਜਿਹੜਾ ਮਸਲਾ, ਉਹ ਵੀ ਉਹ ਸਾਰੀਆਂ ਗੱਲਾਂ ਇੱਕੋ ਵੇਲੇ ਕਿਉਂ ਇਕੱਠੀਆਂ ਨੇ? ਉਹ ਕਹਿੰਦੇ ਸਿਰ ਮੁੰਡਾਤੇ ਓਲੇ ਪੜੇ, ਕੁਛ ਏਦਾਂ ਦਾ।
ਹੁਣ ਅੱਜ ਦਾ ਮਾਮਲਾ ਕਿਹਾ ਨਾ, ਇਹ ਉਹੀ ਪੁਰਾਣਾ ਮਾਮਲਾ ਹੈ, ਉਹ ਵੀ ਮੈਂ ਦੱਸਦਾ ਕੀ ਹੈ। ਫਿਲਹਾਲ ਮੈਂ ਇਹਦੀ ਟਾਈਮਿੰਗ ਦੀ ਗੱਲ ਕਰ ਰਿਹਾ। ਟਾਈਮਿੰਗ ਇਹਦੀ ਚੁਣੀ ਗਈ ਹੈ ਸਪੈਸ਼ਲੀ ਇਲੈਕਸ਼ਨ ਨੂੰ ਲੈ ਕੇ, ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ, 2-3 ਦਿਨ ਬਾਅਦ ਹੈ। ਔਰ pathanmajra ਨੇ ਲਾਈਵ ਹੋ ਕੇ, ਸੌਰੀ, pathanmajra ਨੇ ਇੰਟਰਵਿਊ ਵਿੱਚ ਉਹ ਸਾਰੀ ਭੜਾਸ ਜਿਹੜੀ ਹੈ ਉਹ ਕੱਢੀ ਹੈ aam aadmi party ਦੇ ਖਿਲਾਫ, ਔਰ ਉਹਨਾਂ ਨੇ ਉਹ ਤਰਨਤਾਰਨ ਦਾ ਵੀ ਜ਼ਿਕਰ ਕੀਤਾ ਉਹਦੇ ਵਿੱਚ।
ਔਰ ਉਹ ਜਿਹੜਾ ਤੁਸੀਂ ਮਸਲੇ ਦੀ ਗੱਲ ਕਰਦੇ ਪਏ ਹੋ, ਉਹ ਇਹ ਹੈਗਾ ਕਿ pathanmajra ਜੀ ਸੋਸ਼ਲ ਮੀਡੀਆ ਤੇ ਕਿਸੇ ਮਹਿਲਾ ਨੂੰ ਮਿਲੇ, ਦੋਸਤੀ ਹੋਈ, ਸੰਬੰਧ ਅੱਗੇ ਵਧੇ, ਰਿਸ਼ਤੇ ਅੱਗੇ ਵਧੇ। ਮਹਿਲਾ ਦਾ ਦਾਅਵਾ ਹੈ ਕਿ ਉਹਨਾਂ ਨੇ ਦੋਨਾਂ ਨੇ ਵਿਆਹ ਕਰ ਲਿਆ। ਉਸ ਤੋਂ ਬਾਅਦ, ਵਿਆਹ ਤੋਂ ਬਾਅਦ ਉਹਨਾਂ ਨੂੰ ਇੱਕ ਕੋਠੀ 'ਚ ਰੱਖਤਾ ਗਿਆ। ਉਹਨੂੰ ਇਹ ਕਿਹਾ ਗਿਆ ਕਿ ਪਹਿਲਾਂ ਉਹਨਾਂ ਦਾ ਤਲਾਕ ਹੋ ਗਿਆ ਹੋਇਆ। ਫਿਰ ਜਦੋਂ ਉਹਨਾਂ ਨੇ 2022 'ਚ ਇਲੈਕਸ਼ਨ ਲੜੇ ਤੇ ਉਹਦੇ ਤੇ ਜਿਹੜਾ ਇੱਕ ਇਲੈਕਸ਼ਨ ਲੜਨ ਲਈ ਜੋ ਵੀ ਜਾਣਕਾਰੀ ਚੁਣਾਵ ਆਯੋਗ ਨੂੰ ਦਿੱਤੀ ਉਹਨਾਂ ਨੇ, ਉਹਦੇ 'ਚ ਉਹਨਾਂ ਦੀ ਪਹਿਲੀ ਪਤਨੀ ਦਾ ਨਾਮ ਸੀ। ਇਸ ਤੋਂ ਬਾਅਦ ਇਹ ਜਿਹੜੇ ਉਹਨਾਂ ਦੀ ਦੂਸਰੀ ਪਤਨੀ ਹੋਣ ਦਾ ਦਾਅਵਾ ਕਰਦੇ ਨੇ, ਉਹਨਾਂ ਨੇ ਫਿਰ ਸ਼ਿਕਾਇਤ ਦਰਜ ਕਰਾਈ।
ਠੀਕ ਹੈ।
ਸ਼ਿਕਾਇਤ ਦਰਜ ਹੋਣ ਤੋਂ ਬਾਅਦ ਕੁਝ ਨਹੀਂ ਸੀ ਹੋਇਆ। 2-3 ਸਾਲ ਮਾਮਲਾ ਇਸ ਤਰ੍ਹਾਂ ਹੀ ਚੱਲਦਾ ਰਿਹਾ। ਜਦੋਂ pathanmajra ਥੋੜੇ ਜਿਹੇ ਟੇਢੇ ਹੋਏ ਤੇ ਫਿਰ ਚੁੱਕੀ ਹੋ ਗਈ।
ਜੀ।
ਉਹਦੇ ਸ਼ਿਕਾਇਤ ਪਰਚਾ ਦਰਜ ਹੋਇਆ, ਉਹਦੇ ਬਾਅਦ ਤੁਹਾਡੇ ਸਾਹਮਣੇ ਜੋ ਹੈਗਾ।
ਹਾਂ, ਪਰਚਾ ਹੀ ਨਹੀਂ ਇਹਦੇ ਚ ਤਾਂ ਕਹਿੰਦੇ ਵੀ 420 ਦਾ ਵੀ ਹੈਗਾ, 506 ਦਾ ਵੀ ਹੈ, ਧਮਕੀ ਦੇਣ ਦਾ ਵੀ ਹੈ ਤੇ ਰੇਪ ਦਾ 376 ਦਾ ਵੀ ਇਹਦੇ ਤੇ ਮੁਕੱਦਮਾ ਜਿਹੜਾ ਉਹ ਇਸ ਤਰੀਕੇ ਨਾਲ ਗੱਲ ਕੀਤੀ ਜਾ ਰਹੀ।
ਕਾਫੀ ਧਾਰਾਵਾਂ ਨੇ ਉਹਦੇ। ਉਹ ਮਤਲਬ ਜਿਹੜਾ ਹੁਣ ਜਦੋਂ ਰੇਪ ਦਾ ਪਰਚਾ ਹੋ ਗਿਆ ਹੈ ਨਾ, ਤੇ ਉਹਦੇ ਵਿੱਚ 420 ਕੀ ਰਹਿ ਗਈ ਤੇ ਜਾਂ ਬਾਕੀ ਧਾਰਾਵਾਂ ਕੀ ਰਹਿ ਗਈਆਂ। ਫਿਰ ਜਦੋਂ ਤੁਹਾਨੂੰ ਪਤਾ ਸਿਆਸੀ ਪਰਚੇ ਹੁੰਦੇ ਨੇ ਜਾਂ ਸਿਆਸੀ ਮਾਮਲੇ ਚੱਲਦੇ ਨੇ, ਉਹਦੇ 'ਚ ਫਿਰ ਸਭ ਕੁਝ ਕਰੜਾ ਹੀ ਹੁੰਦਾ। ਔਰ pathanmajra ਦੀ ਜਿਹੜੀ ਇੰਟਰਵਿਊ ਹੈ, ਉਹਦੇ 'ਚ ਇੱਕ ਗੱਲ ਬੜੀ ਇੰਟਰਸਟਿੰਗ ਹੈ, ਉਹ ਇਹ ਕਿ ਉਹਨੇ ਇੱਕ ਤੇ ਉਹਨਾਂ ਕਿਹਾ ਵੀ ਮੈਂ ਜ਼ਮਾਨਤ ਮਿਲਣ ਤੇ ਵਾਪਸ ਆਉਂਗਾ। ਦੂਸਰਾ, aam aadmi party ਨੂੰ ਤਾਂ ਪਹਿਲੇ ਉਹਨਾਂ ਰਡਾਰ ਤੇ ਲਿਆ ਹੋਇਆ। ਦੂਸਰਾ ਉਹਨਾਂ ਕਿਹਾ ਵੀ ਕਾਂਗਰਸ ਵੀ ਨਹੀਂ ਚੰਗੀ, ਕਾਂਗਰਸ ਪਾਰਟੀ ਵੀ ਨਹੀਂ ਸਹੀ ਹੈਗੀ ਤੇ ਬੀਜੇਪੀ ਜ਼ਰੂਰ ਇਹਦੇ 'ਚ ਪੰਜਾਬ 'ਚ ਚੰਗਾ ਕਰ ਸਕਦੀ ਹੈ। ਔਰ ਉਹਨਾਂ ਤੇ ਦੋਸ਼ ਵੀ ਲੱਗ ਰਹੇ ਨੇ ਇਸ ਗੱਲ ਦੇ ਕਿ ਉਹ ਬੀਜੇਪੀ ਦੇ ਸਰਕਲ 'ਚ ਨੇ, ਬਾਹਰ ਭੱਜਣ ਵਿੱਚ ਵੀ ਉਹਨਾਂ ਨੂੰ ਪੂਰੀ ਮਦਦ ਮਿਲੀ ਹੈ।
ਅੱਛਾ, ਇੱਕ ਹੋਰ ਵੀ ਉਹ ਗੱਲ ਉੱਠਦੀ ਆ ਜੀ, ਕਹਿੰਦੇ ਵੀ ਮੈਂ ਸੀਐਮ ਦਾ ਰਿਸ਼ਤੇਦਾਰ ਬਾਅਦ ਚ ਹੈਗਾ, ਪਹਿਲੇ ਮੈਂ ਐਮਐਲਏ ਬਣਿਆ।
ਹਾਂ, ਉਹਨਾਂ ਦੇ ਰਿਲੇਸ਼ਨ ਹੈਗੇ ਨੇ, ਉਹ ਮਾਨ ਉਹਨਾਂ ਦੀ ਪਤਨੀ ਦੇ, ਮਤਲਬ ਉਹਨਾਂ ਦੇ ਸੀਐਮ ਦੇ ਸਹੁਰਿਆਂ ਵਾਲੇ ਪਾਸੇ ਉਹਨਾਂ ਦੀ ਰਿਸ਼ਤੇਦਾਰੀ ਹੈਗੀ ਹੈ। ਲੇਕਿਨ ਚਲੋ ਰਿਸ਼ਤੇਦਾਰੀਆਂ ਤੇ ਹੁਣ ਇੱਕ ਜਗ੍ਹਾ ਅਸੀਂ ਰਹਿੰਦੇ ਹਾਂ ਤੇ ਰਿਸ਼ਤੇਦਾਰੀਆਂ ਤੇ ਹੁੰਦੀਆਂ ਹੀ ਨੇ, ਲੇਕਿਨ ਇਹ ਮਸਲਾ ਜਿਹੜਾ ਇਹ ਪੂਰੀ ਤਰ੍ਹਾਂ ਸਿਆਸੀ ਹੈ, ਪੋਲੀਟੀਕਲ ਹੈ। ਔਰ ਹੁਣ ਪਹੁੰਚ ਗਏ ਨੇ ਆਸਟ੍ਰੇਲੀਆ, ਜ਼ਮਾਨਤ ਮਿਲੇ ਨਾ ਮਿਲੇ, ਮੈਨੂੰ ਨਹੀਂ ਲੱਗਦਾ ਹੁਣ ਮੁੜਦੇ ਉਹ।
ਠੀਕ।
ਨਹੀਂ, ਆਸਾ ਠੀਕ ਹੈ। ਅੱਛਾ, ਅਗਲੀ ਗੱਲ ਜੇ ਹੁਣ ਅਸੀਂ ਤਰਨ ਤਾਰਨ ਦੀ ਕਰੀਏ ਤਾਂ ਇੱਕ ਜਿਹੜਾ ਫੈਸਲਾ ਆਇਆ ਹੈ ਚੁਣਾਵ ਆਯੋਗ ਦਾ, ਚੋਣ ਕਮਿਸ਼ਨ ਦਾ, ਭਾਰਤੀ ਚੋਣ ਕਮਿਸ਼ਨ ਦਾ, ਜਿਹਦੇ ਚ ਉਹਨਾਂ ਨੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕਰ ਦਿੱਤਾ। ਕੀ ਲੱਗਦਾ ਹੈ ਕਿ ਉਹ ਸਿਰਫ ਦਿਖਾਵੇ ਦਾ ਹੈ ਜਾਂ ਕਿ ਵਾਕਈ ਇਹਦੇ ਪਿੱਛੇ ਕੋਈ ਸੀਰੀਅਸ ਚੁਣਾਵ ਆਯੋਗ ਨੇ, ਚੋਣ ਕਮਿਸ਼ਨ ਨੇ ਕੁਝ ਨੋਟਿਸ ਕੀਤਾ ਕਿ ਇੰਨੀਆਂ ਸਾਰੀਆਂ ਕਾਨਫਰੰਸਾਂ ਹੋ ਗਈਆਂ, ਰਾਹੁਲ ਗਾਂਧੀ ਦਾ ਉਹ ਪ੍ਰੈਜੈਂਟੇਸ਼ਨ ਵੀ ਹੋ ਗਈ ਤੇ ਥੋੜਾ ਜਿਹਾ ਹੁਣ ਆਪਾਂ ਆਪਣੇ ਸਿੱਧੇ ਕਰ ਲਈਏ ਵੱਟ, ਕੁਝ ਇਦਾਂ ਦਾ ਹੈ ਕਿੱਦਾਂ ਦੇਖਦੇ?
ਇਹ ਉਹਦੇ ਨਾਲ ਕੋਈ ਕਨੈਕਸ਼ਨ ਨਹੀਂ ਹੈ ਇਹਦਾ। ਇਹ ਤੇ ਕੱਲ ਜੋ ਹੋਇਆ ਤਰਨਤਾਰਨ ਵਿੱਚ, ਉਹਦੇ ਬਾਅਦ ਚੁਣਾਵ ਆਯੋਗ ਨੇ ਕੁਝ ਸਖਤੀ ਦਿਖਾਈ ਹੈ। ਕੱਲ ਤਰਨਤਾਰਨ 'ਚ ਪੁਲਿਸ ਨੇ ਅਚਾਨਕ ਤਿੰਨ ਅਕਾਲੀ ਦਲ ਦੇ ਸਰਪੰਚ ਤੇ ਇੱਕ ਕਾਉਂਸਲਰ ਨੂੰ ਚੱਕ ਲਿਆ ਸੀ ਔਰ ਉਹਨਾਂ ਤੇ ਕੁਝ ਮਾਮਲੇ, ਜੋ ਵੀ ਮਾਮਲੇ ਦਰਜ ਸੀਗੇ ਉਹਨਾਂ ਦੇ। ਹੁਣ ਸੁਖਬੀਰ ਬਾਦਲ ਸਪੈਸ਼ਲੀ ਉਹਦੇ ਲਈ ਆਪਣਾ ਇੱਕ ਵਫਦ ਲੈ ਕੇ ਮਿਲੇ ਸੀਗੇ ਆਬਜ਼ਰਵਰ ਨੂੰ। ਉੱਥੇ ਉਹਨਾਂ ਨੇ ਆਰੋਪ ਲਾਏ ਸੀ ਕਿ ਸਾਡੇ ਜਿਹੜੇ ਲੀਡਰਸ ਨੇ ਉਹਨਾਂ ਨੂੰ ਤਰਨ ਤਾਰਨ ਤੋਂ ਚੱਕ ਕੇ ਕਿਸੇ ਨੂੰ ਬਟਾਲੇ ਜਾਂ ਕਿਸੇ ਨੂੰ ਕਿਸੇ ਦੂਸਰੇ ਜ਼ਿਲ੍ਹੇ 'ਚ ਪੁਲਿਸ ਨੂੰ ਸੌਂਪ ਦਿੱਤਾ ਗਿਆ ਔਰ ਸਾਨੂੰ ਇਲੈਕਸ਼ਨ 'ਚ ਡਿਸਟਰਬ ਕਰਨ ਦੀ ਇਹ ਸਾਜ਼ਿਸ਼ ਹੈ। ਔਰ ਕੱਲ ਸੁਖਬੀਰ ਬਾਦਲ ਨੇ ਕਿਹਾ ਸੀ ਐਸਐਸਪੀ ਲਈ ਕਿ ਮੈਡਮ, ਤੁਸੀਂ ਧੱਕਾ ਕਰ ਰਹੇ ਹੋ ਔਰ ਤੁਸੀਂ ਇਹ ਨਾ ਸੋਚੋ ਵੀ ਇਹ ਇਸ ਤਰ੍ਹਾਂ ਚੱਲੇਗਾ। ਔਰ ਸੁਖਬੀਰ ਬਾਦਲ ਦੀ ਉਸ ਗੱਲ ਤੇ ਅੱਜ ਐਕਸ਼ਨ ਹੋ ਗਿਆ ਔਰ ਇਸ ਐਕਸ਼ਨ ਤੋਂ ਬਾਅਦ ਹੁਣ ਇਲੈਕਸ਼ਨ ਨੂੰ 2-3 ਦਿਨ ਰਹਿ ਗਏ ਹੈ। ਇਹਨਾਂ 3 ਦਿਨਾਂ ਦੇ ਦੌਰਾਨ ਕਾਫੀ ਉੱਥੇ ਸਰਗਰਮੀ ਵਧੇਗੀ, ਚੁਣਾਵ ਆਯੋਗ ਵੱਲੋਂ ਵੀ, ਪੁਲਿਸ ਵੱਲੋਂ ਵੀ, ਪੋਲੀਟੀਕਲ ਵੀ, ਔਰ ਜਿਹੜਾ ਇਲੈਕਸ਼ਨ ਹੈ ਉਹ ਕਾਫੀ ਇੰਟਰਸਟਿੰਗ ਹੁੰਦਾ ਜਾ ਰਿਹਾ। ਜਿਵੇਂ ਕਿ ਪਹਿਲਾਂ ਮੈਂ ਕਿਹਾ, ਪਠਾਨ ਮਾਜਰੇ ਦੀ ਜਿਹੜੀ ਇੰਟਰਵਿਊ ਹੈ ਉਹ ਵੀ ਇਲੈਕਸ਼ਨ ਨਾਲ ਹੀ ਜੁੜੀ ਹੋਈ ਹੈ ਕਿਤੇ ਨਾ ਕਿਤੇ।
ਹੂੰ ਹੂੰ ਹੂੰ
ਜੀ।
ਸੋ Niri Siyasat ਚ ਅਸੀਂ ਪੰਜਾਬ ਤੇ ਦੇਸ਼ ਦੀਆਂ ਸਿਆਸੀ ਸਰਗਰਮੀਆਂ ਤੇ ਨਜ਼ਰ ਰੱਖਦੇ ਹਾਂ। ਇੱਕ ਹੋਰ ਨੁਕਤਾ ਜਿਹੜੀਆਂ ਅਸੀਂ ਤਿੰਨ ਗੱਲਾਂ ਕੀਤੀਆਂ ਸੀ, ਉਹਦੇ ਚੋਂ ਇੱਕ ਇਹ ਹੈ ਵੀ ਪੰਜਾਬ ਦੇ ਵੱਲੋਂ ਜਿਹੜਾ ਕਿ 144 ਟੋਯੋਟਾ ਹਿਲਕਸ ਗੱਡੀਆਂ ਖਰੀਦੀਆਂ ਗਈਆਂ ਸੜਕ ਸੁਰੱਖਿਆ ਦੇ ਨਾਮ ਦੇ ਉੱਤੇ, ਹੁਣ ਉਹਨਾਂ ਦੇ ਉੱਤੇ ਗਵਰਨਰ ਗੁਲਾਬ ਚੰਦ ਕਟਾਰੀਆ ਹੋਣਾਂ ਨੇ ਜਿਹੜੀ ਚਿੱਠੀ ਲਿਖੀ ਔਰ ਉਸ ਤੋਂ ਬਾਅਦ ਜਾਂਚ ਦੇ ਜਿਹੜੇ ਹੁਕਮ ਦਿੱਤੇ ਗਏ ਨੇ ਔਰ 15 ਤਰੀਕ ਤੱਕ ਜਿਹੜੀ ਉਹ ਜਾਂਚ ਵੀ ਉਹ ਮੁਕੰਮਲ ਕਰਨ ਵਾਸਤੇ, ਉਹਦੀ ਰਿਪੋਰਟ ਸੌਂਪਣ ਵਾਸਤੇ ਕਿਹਾ ਗਿਆ।
ਵੈਸੇ ਜੇ ਮੈਂ ਜ਼ਾਤੀ ਤੌਰ ਤੇ ਕਹਾਂ ਤਾਂ ਮੈਨੂੰ ਵੀ ਉਹ ਗੱਡੀਆਂ ਨਜ਼ਰ ਤੇ ਆਉਂਦੀਆਂ ਨੇ ਔਰ ਬੜੀਆਂ ਚਮਕਦੀਆਂ ਤੇ ਸਟਾਫ ਵੀ ਬੜਾ ਅੱਛਾ ਨਜ਼ਰ ਆਉਂਦਾ ਹੈ। ਦੇਖ ਕੇ ਖੁਸ਼ੀ ਵੀ ਹੁੰਦੀ ਕਿ ਚਲੋ ਯਾਰ, ਵਧੀਆ ਵੀ ਕੁਝ ਨਜ਼ਰ ਆ ਰਿਹਾ ਚਮਕਦਾ ਹੋਇਆ। ਨਹੀਂ ਤਾਂ ਉਹੀ ਟੁੱਟੀਆਂ ਭੱਜੀਆਂ ਕਾਰਪੋਰੇਸ਼ਨ ਦੀਆਂ ਵੀ ਗੱਡੀਆਂ ਤੇ ਪੁਲਿਸ ਦੀਆਂ ਵੀ ਬੜੀਆਂ ਖਸਤਾ ਹਾਲਤ, ਤੇ ਉਹ ਸਭ ਦੇ ਵਿੱਚ ਇਹ ਚਮਕਦੀਆਂ ਨਜ਼ਰ ਤੇ ਆਉਂਦੀਆਂ ਨੇ, ਪਰ ਇਸ ਚਮਕ ਦਮਕ ਦੇ ਪਿੱਛੇ ਅੱਗੇ ਕੁਝ ਹੋਰ ਵੀ ਛੁਪਿਆ ਹੋਇਆ, ਤਾਂ ਉਹਦੇ ਨਾਲ ਤਾਂ ਸਾਨੂੰ ਬਹੁਤਾ ਨਹੀਂ ਪਤਾ। ਤੁਸੀਂ ਦੱਸ ਸਕਦੇ ਹੋ ਵੀ ਕੀ ਹੈ ਹਕੀਕਤ, ਇਹ ਜਿਹੜੀ ਨਿਕਲ ਕੇ ਆਈ ਹੈ ਚਿੱਠੀ?
144 ਗੱਡੀਆਂ ਖਰੀਦੀਆਂ ਗਈਆਂ ਸੀ ਟੋਇਟਾ।
ਹਾਂਜੀ ਹਾਂਜੀ।
ਹੈ ਨਾ, ਤੁਸੀਂ ਜਿੱਦਾਂ ਤੁਸੀਂ ਕਹਿ ਰਹੇ ਹੋ, ਸੜਕਾਂ ਤੇ ਤੁਸੀਂ ਦੇਖਿਆ ਹੋਣਗੀਆਂ। ਇਹ ਜੋ ਫੋਰਸ ਬਣਾਈ ਹੈ, ਕੰਮ ਬਹੁਤ ਅੱਛਾ ਕਰ ਰਹੀ ਹੈ, ਕੰਮ ਵਧੀਆ ਕਰ ਰਹੀ ਹੈ, ਲੇਕਿਨ ਮਸਲਾ ਜਿਹੜਾ ਵਿਵਾਦ ਕਹਿ ਲਓ ਜਾਂ ਜੋ ਇਸ਼ੂ ਬਣਿਆ, ਉਹ ਗੱਡੀਆਂ ਦੀ ਖਰੀਦ ਦਾ। ਸੁਖਪਾਲ ਖਹਿਰਾ, ਕਾਂਗਰਸੀ ਲੀਡਰ, ਪਿਛਲੇ ਕਾਫੀ ਸਮੇਂ ਤੋਂ ਇਹ ਸੋਸ਼ਲ ਮੀਡੀਆ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਸਮੇਂ-ਸਮੇਂ ਸਿਰ ਚੱਕਦੇ ਨੇ ਔਰ ਅੱਜ ਵੀ ਉਹਨਾਂ ਨੇ ਜਦੋਂ ਗਵਰਨਰ ਵੱਲੋਂ ਜਾਂਚ ਦੇ ਆਦੇਸ਼ ਹੋਏ, ਉਹਦੇ ਬਾਅਦ ਇੱਕ ਟਵੀਟ ਕੀਤਾ ਜਿਹਦੇ 'ਚ ਉਹਨਾਂ ਕਿਹਾ ਵੀ ਮੇਰੀ ਸ਼ਿਕਾਇਤ ਤੇ ਹੀ ਇਹ ਸਾਰਾ ਜੋ ਜਾਂਚ ਹੈ ਸ਼ੁਰੂ ਹੋ ਰਹੀ ਹੈ।
ਜੀ ਜੀ ਜੀ
ਉਹਨਾਂ ਦਾ ਕਹਿਣਾ ਹੈ ਵੀ ਕਰੀਬ 14.5 ਕਰੋੜ ਰੁਪਇਆ
ਹਾਂਜੀ ਹਾਂਜੀ
ਜਿਹੜਾ ਹੈ ਉਹਦਾ ਸਰਕਾਰ ਦਾ ਕਹਿ ਲਓ ਕਿ ਉਹ ਖੂਹ ਖਾਤੇ ਗਿਆ। ਜੇ ਸਰਕਾਰ ਬਚਾਉਣਾ ਚਾਹੁੰਦੀ ਤੇ ਉਹਨੂੰ ਬਚਾ ਸਕਦੀ ਸੀ। 10,000 ਰੁਪਇਆ, ਸੌਰੀ, ਗੱਡੀ ਪਿੱਛੇ 10,000 ਰੁਪਇਆ ਹੈ ਨਾ, ਔਰ 14.5 ਕਰੋੜ ਰੁਪਇਆ ਜਿਹੜਾ ਉਹ ਬਚ ਸਕਦਾ ਸੀ, ਲੇਕਿਨ ਸਰਕਾਰ ਨੇ ਇਹਨੂੰ ਅਣਗਹਿਲੀ ਕੀਤੀ। ਸੁਖਪਾਲ ਖਹਿਰਾ ਦੇ ਸ਼ਬਦਾਂ 'ਚ ਗੱਲ ਕਹੀਏ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਕਰਪਸ਼ਨ ਹੈ, ਭ੍ਰਸ਼ਟਾਚਾਰ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਇਹਦੇ ਵਿੱਚ ਜ਼ਰੂਰ ਜਿਨ੍ਹਾਂ ਨੇ ਵੀ ਗੱਡੀਆਂ ਖਰੀਦੀਆਂ ਦੇ ਲੈਵਲ ਤੇ ਇਹਦੇ ਵਿੱਚ ਗੜਬੜੀ ਹੋਈ ਹੈ।
ਜੀ ਹੂੰ ਹੂੰ
ਜੀ।
ਅੱਛਾ, ਉਹਨਾਂ ਨੇ ਤਾਂ ਵੈਸੇ ਮਾਨ ਸਾਹਿਬ ਵੱਲੋਂ ਤਾਂ ਇਹਨਾਂ ਗੱਡੀਆਂ ਨੂੰ ਹਰੀ ਝੰਡੀ ਵੀ ਦਿਖਾਈ ਗਈ ਸੀ ਔਰ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਹੈ ਵੀ 40,000 ਲੋਕਾਂ ਦੀ ਜਾਨ ਵੀ ਬਚੀ ਹੈ ਜਿਸ ਕੰਮ ਵਾਸਤੇ ਇਹ ਬਣਾਈ ਗਈ ਸੀ ਸੜਕ ਸੁਰੱਖਿਆ ਫੋਰਸ। ਤੇ bhagwantmann ਹੋਣਾਂ ਦਾ ਜਿਹੜਾ ਇਹ ਸਟੈਂਡ ਹੈ, ਇਹ ਆਪਣੀ ਜਗ੍ਹਾ ਤੁਹਾਨੂੰ ਠੀਕ ਨਜ਼ਰ ਆਉਂਦਾ ਹੈ ਕਿ ਸੁਖਪਾਲ ਖਹਿਰਾ ਜੋ ਕਹਿ ਰਹੇ ਨੇ ਜਾਂ ਬਾਰ-ਬਾਰ ਟਵੀਟ ਕਰ ਰਹੇ ਨੇ, ਤੇ ਹੁਣ ਉਸੇ ਟਵੀਟ ਨੂੰ ਲੈ ਕੇ ਜਿਹੜਾ ਪੰਜਾਬ ਦੇ ਗਵਰਨਰ ਨੇ ਵੀ ਇਹਦੇ ਬਾਰੇ ਨੋਟਿਸ ਲਿਆ, ਕਿਵੇਂ ਦੇਖਦੇ ਹੋ ਵੀ ਦੋਨੋਂ ਆਪਸ ਦੇ ਵਿੱਚ ਆਹਮੋ ਸਾਹਮਣੇ ਨੇ ਇਸ ਵੇਲੇ? ਉਹ ਦਿੱਲੀ ਵਾਲੀ ਗੱਲ ਨਜ਼ਰ ਆਉਂਦੀ ਮੈਨੂੰ ਕਿ ਐਲਜੀ ਤੇ ਮੁੱਖ ਮੰਤਰੀ ਆਹਮੋ ਸਾਹਮਣੇ ਨਜ਼ਰ ਆਉਂਦੇ ਸੀ।
ਦਿੱਲੀ ਨਾਲੋਂ ਪੰਜਾਬ ਦਾ ਮਸਲਾ ਥੋੜਾ ਅਲੱਗ ਹੈ। ਪੰਜਾਬ 'ਚ ਗਵਰਨਰ ਤੰਗ ਤੇ ਕਰਦੇ ਨੇ aam aadmi party ਨੂੰ, ਪਰ ਇੰਨਾ ਨਹੀਂ ਜਿੰਨਾ ਦਿੱਲੀ ਚੱਲਦਾ। ਦਿੱਲੀ ਤੇ ਇੱਕਦਮ ਹੀ ਸਿੱਧੇ ਹੋ ਜਾਂਦੇ ਸੀ ਨਾ ਉੱਥੇ। ਇੱਥੇ ਇਹਨਾਂ ਦੇ ਆਉਣ ਤੋਂ ਬਾਅਦ, ਗੁਲਾਬ ਚੰਦ ਕਟਾਰੀਆ ਦੇ ਆਉਣ ਤੋਂ ਬਾਅਦ ਇਦਾਂ ਦਾ ਕੋਈ ਮਸਲਾ ਕੋਈ ਐਸਾ ਦੇਖਣ ਨੂੰ ਨਹੀਂ ਮਿਲਿਆ। ਇਹਦੇ ਵਿੱਚ ਵੀ ਉਹਨਾਂ ਨੇ ਜਾਂਚ ਦੇ ਆਦੇਸ਼ ਦਿੱਤੇ ਨੇ ਔਰ ਕੋਈ ਜੋ ਇੱਕ ਮਤਲਬ ਸਪੋਜ਼ ਗਵਰਨਰ ਕੋਲ ਇੱਕ ਸ਼ਿਕਾਇਤ ਆਉਂਦੀ ਹੈ ਤੇ ਜੋ ਕਰਨਾ ਚਾਹੀਦਾ ਉਹਨਾਂ ਨੇ ਉਹ ਕੀਤਾ। ਕੋਈ ਐਸਾ ਉਹ ਕੁਝ ਲੱਗਦਾ ਨਹੀਂ। ਬਾਕੀ ਰਹੀ ਦੀ ਫੋਰਸ ਦੀ ਗੱਲ, ਫੋਰਸ ਬਹੁਤ ਵਧੀਆ ਕੰਮ ਕਰ ਰਹੀ ਹੈ, ਬਹੁਤ ਜ਼ਿੰਦਗੀਆਂ ਉਹਨਾਂ ਨੇ ਬਚਾਈਆਂ ਨੇ ਜੀ। ਔਰ bhagwantmann ਹੋਣਾਂ ਦੀ ਝੰਡੀ ਦਿਖਾਈ ਸੀ, ਇਹਦਾ ਜਿਹੜਾ ਉਪਰਾਲਾ ਸੀ, ਇਹ ਕੋਸ਼ਿਸ਼ ਸੀ, ਇਹ ਬਹੁਤ ਵਧੀਆ ਹੈ ਔਰ ਇਹ ਚੱਲਣੀ ਰਹਿਣੀ ਚਾਹੀਦੀ ਹੈ। ਔਰ ਇਹਨੂੰ ਹੋਰ ਕਿਸ ਤਰ੍ਹਾਂ ਮਤਲਬ ਫੈਲਾਇਆ ਔਰ ਮਜ਼ਬੂਤ ਕੀਤਾ ਜਾਣਾ ਚਾਹੀਦਾ, ਕੀਤਾ ਜਾ ਸਕਦਾ, ਉਹਨੂੰ ਕੀਤਾ ਜਾਣਾ ਚਾਹੀਦਾ। ਔਰ ਇਹ ਅਗਰ ਮਾਮਲਾ ਇੱਦਾਂ ਦਾ ਕੁਝ ਹੈਗਾ ਤਾਂ ਉਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਮੈਨੂੰ ਲੱਗਦਾ ਸਰਕਾਰ ਨੂੰ ਵੀ ਇਹਦੇ 'ਚ ਕੋਈ ਇਤਰਾਜ਼ ਨਹੀਂ ਹੋਏਗਾ, ਕਿਉਂਕਿ ਬੜੀ ਬਾਤ ਬਣਿਆ ਹੋਇਆ, ਜਾਂਚ ਹੋਵੇ ਤੇ ਗੱਲ ਖਤਮ ਹੋ ਗਈ।
ਸੋ ਸੋ ਮੈਨੂੰ ਲੱਗਦਾ ਕਿ ਆਪਾਂ ਤਿੰਨਾਂ ਜਿਹੜੀਆਂ ਸੁਰਖੀਆਂ ਸੀ, ਤਿੰਨਾਂ ਜਿਹੜੀਆਂ ਗੱਲਾਂ ਸੀ, ਉਹਨਾਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਔਰ ਆਉਣ ਵਾਲੇ ਸਮੇਂ 'ਚ ਵੀ ਅਸੀਂ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਜਿਹੜੇ ਚਲੰਤ ਮੁੱਦੇ ਨੇ ਉਹਨਾਂ ਨੂੰ ਲੈ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੁੰਦੇ ਰਹੇ ਹਾਂ ਰਮਨ ਜੀ। ਔਰ ਅਸੀਂ ਰਾਹੁਲ ਗਾਂਧੀ ਦੇ ਜਿਹੜੇ ਪ੍ਰੈਜੈਂਟੇਸ਼ਨ ਸੀ ਉਹਦੇ ਬਾਰੇ ਵੀ ਗੱਲ ਕੀਤੀ, ਬਿਹਾਰ ਦੀਆਂ ਚੋਣਾਂ ਦੇ ਬਾਰੇ ਵੀ ਗੱਲ ਕੀਤੀ, ਅੱਜ ਅਸੀਂ ਤਰਨਤਾਰਨ ਦੇ ਵਿੱਚ ਜੋ ਘਟਨਾਕ੍ਰਮ ਹੋਇਆ ਉਹਦੇ ਬਾਰੇ ਵੀ ਗੱਲ ਕੀਤੀ। ਔਰ ਮੈਨੂੰ ਲੱਗਦਾ ਹੈ ਕਿ ਤਰਨਤਾਰਨ ਹਜੇ 11 ਨੂੰ ਵੋਟਾਂ ਪੈਣੀਆਂ ਨੇ, 14 ਨੂੰ ਰਿਜ਼ਲਟ ਆਉਣਾ ਨੇ, ਤੇ ਉਹਦੇ ਬਾਰੇ ਵੀ ਲਗਾਤਾਰ ਸਾਡੀਆਂ ਇਹ ਡਿਸਕਸ਼ਨ, ਇਹ ਚੀਜ਼ਾਂ ਚੱਲਦੀਆਂ ਰਹਿਣਗੀਆਂ। ਔਰ ਆਉਣ ਵਾਲੇ ਸਮੇਂ 'ਚ ਬਾਕੀ ਜਿਹੜੇ ਘਟਨਾਕ੍ਰਮ ਨੇ ਉਹਨਾਂ ਦੇ ਬਾਰੇ ਵੀ ਅਸੀਂ ਗੱਲ ਕਰਦੇ ਰਹਾਂਗੇ। ਤੁਸੀਂ ਆਪਣੇ ਰੁਝੇਵਿਆਂ 'ਚੋਂ ਇੰਨਾ ਸਮਾਂ ਦਿੰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਪਹਿਲੇ ਤਾਂ। ਔਰ ਆਪਣੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਜ਼ਰੂਰ ਦੱਸਣਾ ਚਾਹਾਂਗਾ ਕਿ ਇਹ ਸਾਡੀ ਲਗਾਤਾਰ ਕੋਸ਼ਿਸ਼ ਹੈ ਕਿ ਤੁਹਾਨੂੰ ਤਾਜ਼ਾ ਤਰੀਨ ਤੇ ਅਨਬਾਇਸਡ, ਜਿਹਨੂੰ ਕਿ ਅਸੀਂ ਕਹਿੰਦੇ ਹਾਂ ਸਾਡੀ ਭਾਸ਼ਾ ਦੇ ਵਿੱਚ ਕਿ ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ ਦਾ ਸਿਧਾਂਤ ਮੰਨਦੇ ਹੋਏ ਅਸੀਂ ਆਪਣੇ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਹੁੰਚਾਉਂਦੇ ਹਾਂ। ਤੇ ਜੇ ਤੁਹਾਨੂੰ ਪ੍ਰੋਗਰਾਮਾਂ ਦੇ ਵਿੱਚ ਕਿਸੇ ਤਰੀਕੇ ਦੇ ਸੁਧਾਰ ਦੀ ਗੁੰਜਾਇਸ਼ ਨਜ਼ਰ ਆਉਂਦੀ ਹੈ ਜਾਂ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਪਸੰਦ ਕਰਦੇ ਹੋ ਤਾਂ ਸਾਨੂੰ ਜ਼ਰੂਰ ਆਪਣਾ ਹੁੰਗਾਰਾ ਦਿਆ ਕਰੋ, ਕਿਉਂਕਿ ਤੁਹਾਡਾ ਇੱਕ ਹੁੰਗਾਰਾ, ਤੁਹਾਡਾ ਇੱਕ ਲਾਈਕ, ਤੁਹਾਡਾ ਇੱਕ ਕਮੈਂਟ ਸਾਡੇ ਵਾਸਤੇ ਬਹੁਤ ਵੱਡੀ ਮੋਟੀਵੇਸ਼ਨ ਹੁੰਦਾ ਹੈ। ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਆਪਣੇ ਪ੍ਰੋਗਰਾਮਾਂ ਨੂੰ ਹੋਰ ਬਿਹਤਰ ਬਣਾ ਕੇ ਤੁਹਾਡੇ ਤੱਕ ਪੁੱਜਦਾ ਕਰ ਸਕੀਏ। ਅੱਜ ਦੇ ਲਈ ਇੰਨਾ ਹੀ। ਕੱਲ੍ਹ, ਪਰਸੋਂ ਤੇ ਨਰਸੋਂ ਤੇ ਅੱਗੋਂ ਫੇਰ ਇਸੇ ਤਰੀਕੇ ਨਾਲ ਤੁਹਾਡੇ ਨਾਲ ਮੁਲਾਕਾਤਾਂ ਦਾ ਸਿਲਸਿਲਾ ਐਵੇਂ ਜਾਰੀ ਰਹੇਗਾ। ਤਾਜ਼ਾ ਤਰੀਨ ਨੁਕਤਿਆਂ ਦੇ ਉੱਤੇ ਝਾਤ ਪੈਂਦੀ ਰਹੇਗੀ ਔਰ ਨੁਕਤਿਆਂ ਦੀ ਬਾਰੀਕੀ ਦੇ ਉੱਤੇ, ਉਹਨਾਂ ਦੇ ਪਿੱਛੇ ਦੀ ਹਕੀਕਤ ਦੇ ਉੱਤੇ, ਜਾਂ ਜੇ ਇਉਂ ਕਹੋ ਕਿ ਰੀਡ ਬਿਟਵੀਨ ਦ ਲਾਈਨ ਦੇ ਸਿਧਾਂਤ ਨੂੰ ਮੰਨਦੇ ਹੋਏ ਅਸੀਂ ਆਪਣੇ ਮਾਹਿਰਾਂ ਤੋਂ ਇਹਨਾਂ ਦੇ ਬਾਰੇ ਗੱਲਬਾਤ ਕਰਦੇ ਰਹਾਂਗੇ। ਅੱਜ ਦੇ ਲਈ ਇੰਨਾ ਹੀ, ਦਿਓ ਗੁਰਵਿੰਦਰ ਨੂੰ ਇਜਾਜ਼ਤ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।